ਪੰਜਾਬ ਦੇ ਵਿੱਚ ਸਰਪੰਚੀ ਦੀਆਂ ਵੋਟਾਂ ਬਿਲਕੁਲ ਸਿਰ ਤੇ ਆ ਚੁੱਕੀਆਂ ਹੈ ਤੇ ਜਿਹੜੇ ਲੋਕਾਂ ਦੇ ਮਨ ਦੇ ਵਿੱਚ ਜਜ਼ਬਾ ਹੈ ਆਪਣੇ ਪਿੰਡ ਨੂੰ ਸਵਾਰਨ ਦਾ, ਆਪਣੇ ਪਿੰਡ ਨੂੰ ਅੱਗੇ ਲਿਜਾਣ ਦਾ, ਤੇ ਉਹ ਆਪੋ ਆਪਣੀ ਦਾਅਵੇਦਾਰੀ ਸਰਪੰਚੀ ਦੇ ਲਈ ਜਿਹੜੀ ਆ ਉਹ ਪੇਸ਼ ਕਰ ਰਹੇ ਹੈ। ਪਰ ਇਸ ਦੇ ਵਿੱਚ ਇੱਕ ਹੋਰ ਹੈਰਾਨ ਕਰ ਦੇਣ ਵਾਲੀ ਖਬਰ ਸਾਹਮਣੇ ਆ ਚੁੱਕੀ ਹੈ। ਪੰਜਾਬ ਦੇ ਇੱਕ ਪਿੰਡ ਦਾ ਨੌਜਵਾਨ ਜੋ ਕਿ ਚਾਰ ਸਾਲ ਪਹਿਲਾਂ ਕੈਨੇਡਾ ਗਿਆ ਸੀਗਾ ਤੇ ਉਸ ਨੂੰ ਆਪਣੇ ਪਿੰਡ ਦੀ ਮਿੱਟੀ ਜਿਹੜੀ ਹੈ ਉਹ ਹੁਣ ਖਿੱਚ ਲਿਆਈ ਹੈ ਔਰ ਉਹ ਨੌਜਵਾਨ ਵਾਪਸ ਆਪਣੇ ਪਿੰਡ ਆ ਚੁੱਕਿਆ ਹੈ ਤੇ ਸਰਪੰਚੀ ਦੀ ਇਲੈਕਸ਼ਨ ਲੜਨ ਦੇ ਲਈ ਇਹ ਨੌਜਵਾਨ ਬਿਲਕੁਲ ਤਿਆਰ ਹੈ। ਤਸਵੀਰਾਂ ਦੇ ਵਿੱਚ ਜਿਸ ਨੌਜਵਾਨ ਨੂੰ ਤੁਸੀਂ ਦੇਖ ਰਹੇ ਹੋ, ਇਸ ਨੌਜਵਾਨ ਦਾ ਨਾਮ ਹੈ ਦੀਪਿੰਦਰ ਸਿੰਘ ਸੰਧੂ, ਜੋ ਕਿ ਚਾਰ ਸਾਲ ਪਹਿਲਾਂ ਕੈਨੇਡਾ ਗਿਆ ਸੀਗਾ ਤੇ ਹੁਣ ਵਾਪਸ ਆਪਣੇ ਪਿੰਡ ਆ ਚੁੱਕਿਆ ਹੈ। ਤੇ ਦੀਪਿੰਦਰ ਸਿੰਘ ਨੇ ਕਿਹਾ ਹੈ ਕਿ ਮੈਂ ਪਿੰਡ ਦਾ ਸਰਪੰਚ ਬਣ ਕੇ ਪਿੰਡ ਦੀ ਨੁਹਾਰ ਬਦਲਣਾ ਚਾਹੁੰਦਾ ਹੈ, ਯੂਥ ਨੂੰ ਨਸ਼ਿਆਂ ਵਾਲੇ ਪਾਸਿਓਂ ਮੋੜ ਕੇ ਖੇਡਾਂ ਵਾਲੇ ਪਾਸੇ ਲਿਜਾਣਾ ਚਾਹੁੰਦਾ ਹੈ, ਪਿੰਡ ਦੇ ਵਿੱਚ ਜਿੰਮ ਬਣਾਉਂਗਾ, ਬਹੁਤ ਸਾਰੇ ਕੰਮ ਜਿਹੜੇ ਕਰਨ ਵਾਲੇ ਪਏ ਆ ਉਹ ਕਰੂੰਗਾ। ਔਰ ਇਦੋਂ ਇਲਾਵਾ ਉਹਨਾਂ ਨੇ ਕਿਹਾ ਕਿ ਜੋ ਮੈਂ ਬਾਹਰ ਕੈਨੇਡਾ ਜਾ ਕੇ ਦੇਖਿਆ ਉਹ ਸਾਰੀਆਂ ਚੀਜ਼ਾਂ ਇੱਥੇ ਕਰਨ ਦੀ ਕੋਸ਼ਿਸ਼ ਕਰੂੰਗਾ, ਕਿਉਂਕਿ ਬਾਹਰ ਇਲੈਕਸ਼ਨ ਕਿਵੇਂ ਦੇ ਹੁੰਦੇ ਆ, ਹੋਰ ਜੋ ਵੀ ਕੁਛ ਮੈਂ ਦੇਖਿਆ, ਦੁਨੀਆ ਘੁੰਮ ਕੇ ਦੇਖੀ ਆ, ਉਹ ਸਾਰਾ ਕੁਛ ਮੈਂ ਇੱਥੇ ਕਰੂੰਗਾ। ਨਾਲ ਦੀ ਨਾਲ ਆ ਜਿਹੜੇ ਕਿਸਾਨੀ ਹੈਗੀ ਆ, ਇਸ ਪਾਸੇ ਵੀ ਮੈਂ ਧਿਆਨ ਜਿਹੜਾ ਦੇਊਂਗਾ। ਲੋਕਾਂ ਦੇ ਵਿੱਚ ਅਵੇਅਰਨੈਸ ਦੀ ਬਹੁਤ ਕਮੀ ਹੈ, ਅਵੇਅਰਨੈਸ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਲਿਆਉਣ ਦੀ ਕੋਸ਼ਿਸ਼ ਕਰਾਂਗਾ। ਪਿੰਡ ਦੇ ਸਕੂਲ ਤੇ ਧਿਆਨ ਜਿਹੜਾ ਹੈਗਾ ਉਹ ਦਿੱਤਾ ਜਾਊਗਾ, ਬੱਚਿਆਂ ਨੂੰ ਪੜ੍ਹਾਈ ਤੇ ਖੇਡਾਂ ਵਾਲੇ ਪਾਸੇ ਜਿਹੜਾ ਹੈਗਾ ਉਹ ਲਿਜਾਊਂਗਾ। ਔਰ ਨਾਲ ਦੀ ਨਾਲ ਉਹਨਾਂ ਨੇ ਕਿਹਾ ਹੈ ਕਿ ਹੁਣ ਜਿੱਦਣ ਰਿਜ਼ਲਟ ਆਉਣਗੇ ਇਲੈਕਸ਼ਨ ਦੇ, ਉਦਣ ਹੀ ਆ ਜੇ ਅਗਰ ਪਿੰਡ ਦੇ ਲੋਕ ਮੈਨੂੰ ਫਤਵਾ ਦਿੰਦੇ ਆ, ਮੈਨੂੰ ਜਿਤਾ ਦਿੰਦੇ ਆ, ਤਾਂ ਫਿਰ ਮੈਂ ਵਾਪਸ ਕੈਨੇਡਾ ਕਦੇ ਨਹੀਂ ਜਾਣਾ, ਮੈਂ ਆਪਣੇ ਪਿੰਡ ਦੀ ਹੀ ਸੇਵਾ ਕਰੂੰਗਾ। ਸੋ ਕਿਤੇ ਨਾ ਕਿਤੇ ਬਹੁਤ ਵਧੀਆ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਜਿਹੜੇ ਨੌਜਵਾਨ ਇੱਥੋਂ ਜਹਾਜ਼ ਭਰ ਭਰ ਕੇ ਬਾਹਰ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਇੰਗਲੈਂਡ ਜਾਂ ਬਾਹਰਲੇ ਮੁਲਕਾਂ ਜਾ ਰਹੇ ਹੈ, ਸੋ ਕਿਸੇ ਬਹਾਨੇ ਹੀ ਸਹੀ ਉਹ ਹੁਣ ਪਿੰਡ ਵਾਪਸ ਜਿਹੜਾ ਹੈਗਾ ਫੇਰਾ ਪਾ ਰਹੇ ਆ। ਇਹ ਸਰਪੰਚੀ ਇਲੈਕਸ਼ਨ ਚਾਹੇ ਬਹਾਨਾ ਬਣਿਆ, ਪਰ ਇਹ ਚਾਰ ਸਾਲ ਪਹਿਲਾਂ ਕੈਨੇਡਾ ਗਿਆ ਨੌਜਵਾਨ ਦੀਪਿੰਦਰ ਸਿੰਘ ਸੰਧੂ ਵਾਪਸ ਮੁੜਿਆ ਆਇਆ ਹੈ ਪਿੰਡ। ਪੰਜਾਬ ਦੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਹੈ sakkanwali, ਜਿੱਥੋਂ ਦਾ ਰਹਿਣ ਵਾਲਾ ਹੈ ਦੀਪਿੰਦਰ ਸਿੰਘ ਸੰਧੂ। ਚਾਰ ਸਾਲ ਪਹਿਲਾਂ ਕੈਨੇਡਾ ਗਿਆ ਸੀਗਾ ਤੇ ਕੈਨੇਡਾ ਤੋਂ ਹੁਣ ਵਾਪਸ ਪਿੰਡ ਦੀ ਸਰਪੰਚੀ ਲੜਨ ਦੇ ਲਈ ਇਹ ਨੌਜਵਾਨ ਆ ਚੁੱਕਿਆ। ਹਾਲਾਂਕਿ ਹੈਰਾਨੀ ਦੀ ਗੱਲ ਇਹ ਵੀ ਹੈ ਕਿ ਜੇ ਇੰਨੀ ਦੂਰੋਂ ਕੋਈ ਮੁੰਡਾ ਸਰਪੰਚੀ ਲੜਨ ਵਾਸਤੇ ਆਪਣੇ ਵਾਪਸ ਪਿੰਡ ਆਉਂਦਾ ਤੇ ਕਹਿੰਦਾ ਕਿ ਮੈਂ ਆਪਣੇ ਪਿੰਡ ਦੀ ਸੇਵਾ ਕਰਨੀ ਚਾਹੁੰਦਾ ਹੈ, ਮਿੱਟੀ ਦੀ ਸੇਵਾ ਕਰਨੀ ਚਾਹੁੰਦਾ, ਪਿੰਡ ਦੀ ਨੁਹਾਰ ਬਦਲਣੀ ਚਾਹੁੰਦਾ, ਤੇ ਇਸ ਪਿੰਡ ਦੇ ਵਿੱਚ ਸਰਬਸੰਮਤੀ ਹੋ ਜਾਣੀ ਚਾਹੀਦੀ ਸੀ। ਹੁਣ ਪਤਾ ਨਹੀਂ ਕੀ ਕਾਰਨ ਹੈ ਕਿ ਸਰਬਸੰਮਤੀ ਇਸ ਪਿੰਡ ਦੇ ਵਿੱਚ ਨਹੀਂ ਬਣ ਪਾਈ। ਸੋ ਕਿਤੇ ਨਾ ਕਿਤੇ ਸਾਡੇ ਪੱਤਰਕਾਰ ਦੇ ਨਾਲ ਗੱਲਬਾਤ ਕਰਦੇ ਹੋਏ ਦੀਪਿੰਦਰ ਸਿੰਘ ਸੰਧੂ ਨੇ ਕਿਹਾ ਕਿ ਹੁਣ ਜਿੱਦਣ ਰਿਜ਼ਲਟ ਆਉਣਗੇ, ਰਿਜ਼ਲਟ ਤੋਂ ਬਾਅਦ ਹੀ ਪਤਾ ਲੱਗੂਗਾ ਕਿ ਕਿਸ ਦੇ ਹੱਕ ਦੇ ਵਿੱਚ ਫਤਵਾ ਆਉਂਦਾ। ਅਗਰ ਮੇਰੇ ਹੱਕ ਦੇ ਵਿੱਚ ਲੋਕਾਂ ਨੇ ਫਤਵਾ ਦਿੱਤਾ, ਮੈਨੂੰ ਜਿਤਾਇਆ, ਤਾਂ ਫਿਰ ਮੈਂ ਵਾਪਸ ਕੈਨੇਡਾ ਕਦੇ ਨਹੀਂ ਜਾਣਾ।
ਇੱਕ ਇਹੋ ਜਿਹੇ ਨੌਜਵਾਨ ਜਿਹੜਾ ਕਿ ਸਰਪੰਚੀ ਦੇ ਇਲੈਕਸ਼ਨ ਵਾਸਤੇ ਆਪਦੇ ਪਿੰਡ ਵਾਸਤੇ ਵਿਦੇਸ਼ ਤੋਂ ਇੱਥੇ ਵਾਪਸ ਪਰਤਿਆ ਹੈ। ਦੀਪਿੰਦਰ ਸਿੰਘ ਹੈ, ਪਿੰਡ ਸੱਕਾਂ ਵਾਲੀ ਤੋਂ ਹੈ। ਦੀਪਿੰਦਰ ਜੀ, ਸਵਾਗਤ ਹੈ ਤੁਹਾਨੂੰ ਡੇਲੀ ਪੋਸਟ ਤੁਹਾਡਾ।
ਸਭ ਤੋਂ ਪਹਿਲਾਂ ਤੁਹਾਡਾ ਇੱਥੇ ਆਉਣ ਦਾ ਬਹੁਤ ਬਹੁਤ ਧੰਨਵਾਦ। ਮੈਂ ਤੁਹਾਡਾ ਹੱਥ ਜੋੜ ਕੇ ਸਵਾਗਤ ਕਰਦਾ ਹਾਂ।
ਕੀ ਕਹਿਣਾ ਚਾਹੋਗੇ? ਪਹਿਲਾਂ ਤਾਂ ਕੀ ਸੋਚ ਕੇ ਆਏ ਹੋ ਕੈਨੇਡਾ ਚ ਔਰ ਕਿੰਨਾ ਚਿਰ ਹੋ ਗਿਆ ਤੁਹਾਨੂੰ ਉੱਥੇ ਗਿਆ ਨੂੰ?
ਹਾਂਜੀ, ਮੈਨੂੰ ਗਏ ਨੂੰ ਅਪਰੋਕਸੀਮੇਟਲੀ ਉੱਥੇ ਚਾਰ ਸਾਲ ਹੋ ਗਏ, ਪਰ ਲਾਸਟ ਟੂ ਲਾਸਟ ਈਅਰ ਆਇਆ ਸੀ ਇੱਥੇ ਪੰਜ ਛੇ ਮਹੀਨੇ ਲਈ। ਇੱਥੇ ਆ ਕੇ ਮਾਣ ਮਹਿਸੂਸ ਹੁੰਦਾ, ਆਪਣਾ ਲੱਗਦਾ ਸਾਰਾ ਕੁਝ। ਫਿਰ ਜਦੋਂ ਹੁਣ ਪਤਾ ਲੱਗਿਆ ਕਿ ਇਲੈਕਸ਼ਨ ਹੈ, ਮੈਂ ਸੋਚਿਆ ਕਿ ਜਾਣਾ ਚਾਹੀਦਾ ਅਤੇ ਪਾਰਟੀਸਪੇਟ ਕਰਨਾ ਚਾਹੀਦਾ, ਕਿਉਂਕਿ ਜੋ ਕਿ ਆਪਾਂ ਘੁੰਮ ਘੁੰਮ ਫਿਰ ਕੇ ਦੁਨੀਆ ਦੇਖਦੇ ਹਾਂ ਆਸੇ ਪਾਸੇ, ਉਹ ਕਿਉਂ ਨਾ ਆਪਣੇ ਨੇੜੇ ਤੇੜੇ ਸਭ ਕੁਝ ਲੈ ਕੇ ਆਇਆ ਜਾਵੇ।
ਕਿਤੇ ਨਾ ਕਿਤੇ ਕਿਹਾ ਜਾਂਦਾ ਪਿੰਡ ਦਾ ਮੋਹ ਵੀ ਹੈ ਜਿੱਥੇ ਕੋਈ।
ਹਾਂਜੀ ਹਾਂਜੀ ਬਿਲਕੁਲ, ਪਿੰਡ ਦਾ ਮੋਹ, ਜਿੱਥੇ ਆਪਾਂ ਵੱਡੇ ਹੋਏ, ਜੰਮੇ ਪਲੇ, ਖੇਡੇ, ਉਹਦਾ ਕਿਉਂ ਨਾ ਆਵੇ ਜੀ। ਸੋ ਹਾਂ, ਇਸੇ ਖਿੱਚ ਨੇ ਮੈਨੂੰ ਇੱਥੇ ਲੈ ਕੇ ਆਂਦਾ ਜੀ। ਫਿਰ ਮੈਂ ਘਰੇ ਗੱਲ ਕੀਤੀ, ਪਾਪਾ ਮੇਰੇ ਬਹੁਤ ਖੁਸ਼ ਸੀ, ਉਹ ਕਹਿੰਦੇ ਤੂੰ ਆ ਜਾ, ਆਪਾਂ ਦੇਖਦੇ ਹਾਂ।
ਪਹਿਲਾਂ ਵੀ ਕੋਈ ਰਾਜਨੀਤੀ ਚ ਆਪਣੇ ਹੈ ਪਰਿਵਾਰ ਚ ਕੋਈ?
ਹਾਂਜੀ ਹਾਂਜੀ, ਮੇਰੇ ਫਾਦਰ ਸਾਹਿਬ ਨੇ ਇਹ ਪਿੰਡ ਨੂੰ ਬਹੁਤ ਸਰਵ ਕੀਤਾ, ਸਰਦਾਰ ਚਰਨਜੀਤ ਸਿੰਘ ਸੰਧੂ। ਉਹਨਾਂ ਨੇ ਪਿੰਡ ਲਈ ਹੱਥ ਜੋੜ ਕੇ ਮਿਹਨਤ ਕੀਤੀ ਅਤੇ ਤੁਸੀਂ ਜੇ ਦੇਖੋ ਤਾਂ ਅੱਜ ਤੋਂ ਦਸ ਸਾਲ ਪਹਿਲਾਂ ਇੱਥੇ ਸਾਡੇ ਛੱਪੜ 'ਚ ਗੰਦਾ ਪਾਣੀ ਸੀ ਬਹੁਤ ਜ਼ਿਆਦਾ, ਸਾਰਾ ਉਹਨਾਂ ਦਾ ਸਮੈਲ ਆਉਂਦੀ ਸੀਗੀ, ਨਾ ਕੋਈ ਉੱਥੇ ਖੜ੍ਹ ਸਕਦਾ ਸੀਗਾ, ਸਾਰੇ ਪਿੰਡ ਦਾ ਪਾਣੀ ਗੰਦਾ ਸੀ ਸੋਰੇ ਵਾਲਾ। ਅੱਜ ਉੱਥੋਂ ਸੂਏ ਤੋਂ ਪਾਣੀ ਪੈ ਪੈ ਕੇ ਸਾਰਾ ਪਿੰਡ ਦਾ ਪਾਣੀ ਸਾਫ਼ ਹੋ ਗਿਆ, ਉਸੇ ਕਰਕੇ ਕਿ ਗਰਾਊਂਡ ਲੈਵਲ ਵਾਲਾ ਪਾਣੀ ਦੀ ਸਾਰੀ ਕਲੈਰਿਟੀ ਕੁਆਲਿਟੀ ਬਦਲ ਗਈ ਹੈ।
ਕਹਿੰਦੇ ਵਿਦੇਸ਼ਾਂ 'ਚ ਵੀ ਨਾਮ ਚੱਲਦਾ, ਤੁਸੀਂ ਵੀ ਸੁਣਿਆ ਹੋਣਾ ਉੱਥੇ, ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ?
ਹਾਂਜੀ, ਬਹੁਤ ਮਾਣ ਮਹਿਸੂਸ ਹੁੰਦਾ ਜਦੋਂ ਵੀ ਮੈਂ ਬਾਹਰ ਅੰਦਰ ਜਾਂਦਾ, ਆਪਦੇ ਦੋਸਤਾਂ ਨਾਲ ਘੁੰਮ ਫਿਰ ਰਿਹਾ ਹੁੰਦਾ ਜਾਂ ਵੈਸੇ ਕੋਈ ਕੰਮ ਪਰਪਸ ਦੇ ਲਈ ਜਾਈਦਾ, ਤਾਂ ਕੋਈ ਪੁੱਛਦਾ ਬਈ ਤੁਸੀਂ ਕਿੱਥੋਂ, ਆਪਾਂ ਪੁੱਛਦੇ ਹਾਂ ਇਨ ਜਨਰਲ ਵੀ ਤੁਸੀਂ ਕਿੱਥੋਂ, ਤਾਂ ਦੱਸੀਦਾ ਕਿ ਸੱਕਾਂ ਵਾਲੀ ਪਿੰਡ, ਡਿਸਟ੍ਰਿਕਟ ਮੁਕਤਸਰ, ਤਾਂ ਉਹ ਸੋਚਦੇ ਆ ਉਹ ਓਕੇ, ਜਿਹੜਾ ਪਿੰਡ ਬਹੁਤ ਵੀ ਨਾਈਸ ਹੈ। ਮੈਂ ਹਾਂਜੀ, ਫਿਰ ਬਹੁਤ ਮੈਂ ਮੈਂ ਮਾਣ ਮਾਣ ਮਹਿਸੂਸ ਹੁੰਦਾ।
ਤੁਸੀਂ ਵੀ ਸਰਪੰਚੀ ਦਾ ਹੁਣ ਚੁਣਾਵ ਲੜਨ ਜਾ ਰਹੇ ਹੋ, ਕੀ ਹੈ ਕਿ ਅੱਗੇ ਦਾ ਕੀ ਮੋਟਿਵ ਤੁਸੀਂ ਕਰ ਰੱਖੇ?
ਮੇਰੀ ਮੋਟੀਵੇਸ਼ਨ ਇਹ ਹੈ ਕਿ ਅਵੇਅਰਨੈਸ ਲੈ ਕੇ ਆਈ ਜਾਂਦੀ ਆਈ ਜਾਵੇ ਆਪਣੇ ਆਸੇ-ਪਾਸੇ, ਕਿਉਂਕਿ ਜਿੰਨਾ ਕਿ ਮੈਂ ਸਭ ਕੁਝ ਦੇਖਿਆ ਤੁਰ ਫਿਰ ਕੇ ਕਿ ਸਭ ਤੋਂ ਵੱਡੀ ਜੋ ਕਿ ਆਪਣਾ ਘਾਟ ਪੈ ਰਹੀ ਆ, ਉਹ ਹੈਗੀ ਆ ਆਪਣੀ ਅਨਐਜੂਕੇਸ਼ਨ, ਜੋ ਕਿ ਇਸ ਚੀਜ਼ ਨੂੰ ਲੀਡ ਕਰ ਰਹੀ ਆ। ਲੋਕਾਂ ਵਿੱਚ ਅਵੇਅਰਨੈਸ ਫੈਲਾਉਣੀ ਬਹੁਤ ਜ਼ਰੂਰੀ ਆ ਤਾਂ ਕਿ ਜੋ ਇਹ ਯੂਥ ਹੈ ਇਹ ਨਸ਼ਿਆਂ ਦੇ ਵਿੱਚ ਨਾ ਪਵੇ। ਲੋਕਾਂ ਨੂੰ ਜਿੰਮ ਵੱਲ ਮੋਟੀਵੇਟ ਕਰੋ, ਆਪਦੀ ਬਾਡੀ ਦਾ ਧਿਆਨ ਰੱਖਣ, ਆਪਦੇ ਖਾਣ ਪੀਣ ਦਾ ਧਿਆਨ ਰੱਖਣ। ਹੋਰ ਬਾਕੀ ਜਿਵੇਂ ਕਿ ਤੁਸੀਂ ਇੰਸਟੀਟਿਊਸ਼ਨ ਨੂੰ ਅਪਗ੍ਰੇਡ ਕੀਤਾ ਜਾਵੇ, ਮਾਡਰਨ ਫੈਸਿਲਿਟੀਜ਼ ਲੈ ਕੇ ਆਈਆਂ ਜਾਣ, ਕਾਲਜ ਵਗੈਰਾ ਖੁੱਲ੍ਹ ਜਾਣ, ਕਿ ਆਪਣੇ ਪਿੰਡ ਕੋਲ ਬਹੁਤ ਜ਼ਮੀਨ ਪਈ ਹੈ ਸਰਕਾਰੀ, ਤਾਂ ਉੱਥੇ ਖੋਲ੍ਹਿਆ ਜਾਵੇ। ਅਤੇ ਹੋਰ ਫਾਰਮਿੰਗ ਦੇ ਵਿੱਚ ਆਪਣਾ ਤਕਨੀਕੀ ਤਰੀਕੇ ਬਦਲੇ ਜਾਣ ਜੋ ਕਿ ਬਾਹਰ ਚੱਲਦੇ, ਜੋ ਕਿ ਮੈਂ ਰਹਿ ਕੇ ਸਿੱਖ ਕੇ ਆਇਆ। ਅਤੇ
ਜਿਸ ਤਰ੍ਹਾਂ ਚੁਣਾਵ ਇੱਥੇ ਹੋ ਰਿਹਾ, ਚੁਣਾਵ ਉੱਥੇ ਹੁੰਦੇ ਆ, ਕੀ ਫਰਕ ਕੀ ਹੈ ਇੱਥੇ ਤੋਂ ਉੱਥੇ ਦਾ, ਕਿੰਨਾ ਕੁ ਫਰਕ ਹੈ ਇਹ 'ਚ?
ਹਾਂਜੀ, ਉੱਥੇ ਚੁਣਾਵ ਬਹੁਤ ਪੀਸਫੁਲੀ ਹੁੰਦੇ ਆ, ਜਿਵੇਂ ਕਿ ਉੱਥੇ ਕੋਈ ਕੇਅਰ ਨਹੀਂ ਕਰਦਾ ਕਿ ਕੀ ਆ, ਉਹ ਆਪਦੇ ਮਨ ਨੂੰ ਵੋਟ ਦਿੰਦੇ ਆ। ਠੀਕ ਹੈ ਜੀ, ਉਹ ਆਪ ਨੂੰ ਸੋਚ ਕੇ ਜੋ ਜੋ ਤੁਹਾਡਾ ਮਨ ਕਰਦਾ ਬੰਦਾ ਉਹ ਵੋਟ ਪਾਉਂਦਾ, ਜੋ ਕਿ ਇੱਥੇ ਆ। ਇੱਥੇ ਚਲੋ ਠੀਕ ਆ, ਪਿੰਡ ਪਿੰਡ ਦਾ ਫਰਕ ਹੁੰਦਾ, ਪਰ ਜਿਵੇਂ ਹੁਣ ਤੁਸੀਂ ਦੇਖਿਆ ਕਿ ਇੱਥੇ ਬੰਦਾ ਥੋੜ੍ਹਾ ਜਿਹਾ ਜਾਂ
ਜਿਸ ਤਰ੍ਹਾਂ ਪਾਪਾ ਨੇ ਇੱਕ ਮਿਸਾਲ ਪੈਦਾ ਕੀਤੀ ਹੈ ਪਿੰਡ ਸੋਹਣਾ ਬਣਾ ਕੇ, ਹਨਾ, ਦੁਨੀਆ 'ਚ ਨਾਮ ਚੱਲਦਾ ਹੈ, ਕਿੰਨੀ ਕੁ ਉਮੀਦ ਹੈ ਪਿੰਡ ਵਾਸੀਆਂ ਤੋਂ?
ਪਿੰਡ ਵਾਸੀਆਂ ਤੋਂ ਜੀ ਬਹੁਤ ਉਮੀਦ ਆ ਅਤੇ ਮੈਨੂੰ ਪੂਰਾ ਮਾਣ ਆ ਕਿ ਪਿੰਡ ਵਾਸੀ ਮੇਰੇ ਹੌਸਲਾ ਬੁਲੰਦ ਰੱਖਣਗੇ ਅਤੇ ਅਸੀਂ ਪੰਦਰਾਂ ਤਰੀਕ ਨੂੰ ਰਿਜ਼ਲਟ ਦੇ ਸਿਰ 'ਤੇ ਹੀ ਤੁਹਾਨੂੰ ਦੱਸਾਂਗੇ।
ਇੱਕ ਐਂ ਵੀ ਲੱਗਦਾ ਜਿਸ ਤਰ੍ਹਾਂ ਹੁਣ ਕੈਨੇਡਾ ਤੋਂ ਤੁਸੀਂ ਆਏ ਹੋ, ਹਨਾ, ਜਿੱਤ ਕੇ ਕਿਤੇ ਕੈਨੇਡਾ ਤਾਂ ਨਹੀਂ ਵਾਪਸ ਚਲੇ ਜਾਓ, ਕੁਛ ਇਸ ਤਰ੍ਹਾਂ ਦਾ?
ਨਹੀਂ ਨਹੀਂ ਜੀ, ਜੇ ਮੈਨੂੰ ਪਿੰਡ ਵਾਲਿਆਂ ਨੇ ਜਿਤਾ ਹੀ ਦਿੱਤਾ, ਮੇਰੇ ਪਰਿਵਾਰ ਲਈ ਮਾਣ ਆ, ਮੇਰੇ ਲਈ ਮਾਣ ਆ, ਮੇਰੇ ਪਾਪਾ ਲਈ ਮਾਣ ਆ, ਤਾਂ ਮੈਂ ਵਾਪਸ ਕਦੇ ਨਹੀਂ ਜਾਊਂਗਾ। ਫਿਰ ਮੈਂ ਆਪਣੇ ਪਿੰਡ ਲਈ ਸਰਵ ਕਰੂੰਗਾ ਅਤੇ ਇਹਨੂੰ ਅਪ ਜਿੰਨਾ ਮੇਰੇ ਤੋਂ ਅਪਗ੍ਰੇਡ ਹੋ ਸਕਿਆ, ਜੋ ਨਵੀਂ ਚੀਜ਼ ਲੈ ਕੇ ਆਈ ਗਈ, ਨਵੀਂ ਟੈਕਨੋਲੋਜੀ, ਨਵੀਂ ਜਨਰੇਸ਼ਨ ਦੇ ਹਿਸਾਬ ਨਾਲ ਮੈਂ ਉਹ ਚੀਜ਼ਾਂ ਉਪਲਬਧ ਕਰਨ ਦੀ ਕੋਸ਼ਿਸ਼ ਕਰੂੰਗਾ, ਜਿੰਨਾ ਕੁ ਮੈਨੂੰ ਮੈਨੂੰ ਸਾਥ ਮਿਲਿਆ।
ਪਿੰਡ ਸੱਕਾਂ ਵਾਲੀ ਤੋਂ ਕੈਮਰਾਮੈਨ ਹਰਵਿੰਦਰ ਦੇ ਨਾਲ ਜਸਵਿੰਦਰ ਬੱਬਰ, Daily Post Punjab Haryana Himachal.